ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੀਰੀ ਪੀਰੀ ਸਤਿਕਾਰ ਕਲੱਬ ਪਿੰਡ ਟੱਲੇਵਾਲ, ਜ਼ਿਲ੍ਹਾ ਬਰਨਾਲਾ, ਜੋ ਕਿ ਪਿੰਡ ਦੇ ਸਾਡੇ ਇੱਥੋਂ ਦੇ ਨੌਜਵਾਨ ਭਰਾਵਾਂ ਦੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਸਤਿਕਾਰ ਨੂੰ ਮੁੱਖ ਰੱਖਦੇ ਹੋਏ ਪਿੰਡ ਦੇ ਵਿੱਚ ਜਦੋਂ ਵੀ ਕਿਸੇ ਦੇ ਘਰੇ ਪ੍ਰੋਗਰਾਮ ਹੁੰਦਾ ਗਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸਰੂਪ ਲੈ ਕੇ ਜਾਣ ਵਾਸਤੇ ਅੱਗੇ ਮੈਟ ਦੀ ਸੇਵਾ ਕੀਤੀ ਜਾਂਦੀ ਹੈ। ਉਹਨਾਂ ਵਾਸਤੇ ਅੱਜ ਜੋ ਕਿ ਸਾਡੀਆਂ ਵੀਡੀਓ YouTube ਤੇ ਪਾਈਆਂ ਹੋਈਆਂ ਸੀ, ਉਹ ਪੁੱਛ ਪੁੱਛ ਰਹੇ ਸੀ ਕੁਛ ਕੁ ਸੰਗਤਾਂ ਵੀ ਇਹ ਕਿੱਥੋਂ ਬਣਾਏ ਆ, ਵੀ ਕੀ ਸਿਸਟਮ ਹੈਗਾ, ਵੀ ਸਾਡੇ ਇਲਾਕੇ 'ਚ ਹੈ ਨਹੀਂ। ਉਹਨਾਂ ਭਰਾਵਾਂ ਲਈ ਇਹ ਸਿਰਫ ਜਾਣਕਾਰੀ ਲਈ ਵੀਡੀਓ ਬਣਾ ਰਹੇ ਹੈਗੇ। ਜਿਹੜਾ ਆਹ ਸਟੈਂਡ ਹੈਗਾ, ਇਹਦੇ ਉੱਤੇ ਹੀ ਮੈਟ ਲਪੇਟਿਆ ਜਾਂਦਾ। ਆਹ ਪਾਈਪ ਹੈਗਾ, ਤਿੰਨ ਇੰਚੀ ਪਾਈਪ ਆ, ਇਹਦੀ ਲੰਬਾਈ ਹੈਗੀ ਹੈਗੀ ਡੇਢ ਤੋਂ ਪੌਣੇ ਦੋ ਫੁੱਟ, ਕਿਉਂਕਿ ਜਿਹੜਾ ਇਹ ਹੈਗਾ ਇਹਦੇ ਉੱਤੇ ਮੈਟ ਲਪੇਟਿਆ ਜਾਂਦਾ ਹੈਗਾ ਇਸ ਤਰ੍ਹਾਂ, ਆਪਣੇ ਆਪ ਇਹਦੇ ਵਿੱਚ ਦੀ ਸਰੀਆ ਲੰਘਿਆ ਹੋਇਆ। ਜਿਹੜਾ ਆਹ ਪਾਈਪ ਹੈਗਾ, ਇਹ ਡੇਢ ਇੰਚੀ ਪਾਈਪ ਆ ਜੀ। ਆਹ ਦੋ ਇਹਦੇ ਸਾਈਡਾਂ ਤੇ ਹੈਂਡਲ ਬਣਾਏ ਹੋਏ ਇੱਕ ਤਰ੍ਹਾਂ ਦੇ, ਵੀ ਦੋ ਸੇਵਾਦਾਰ ਚੱਕ ਕੇ ਜਦੋਂ ਮੈਟ ਤੁਰਦੇ ਹੈਗੇ, ਨਾ ਤਾਂ ਥੱਲੇ ਲੱਗਦਾ ਮੈਟ ਤੇ ਵਧੀਆ ਆਰਾਮ ਨਾਲ ਤੁਰੇ ਜਾਂਦੇ ਆ। ਤੇ ਜਦੋਂ ਵਿਛਾਉਣਾ ਮੈਟ, ਆਹ ਹੈਂਡਲਾਂ ਨੂੰ ਫੜ ਕੇ ਇੱਥੋਂ ਆਰਾਮ ਨਾਲ ਵਿਛਾਇਆ ਜਾਂਦਾ ਜੀ। ਤੇ ਆਜੋ ਤੁਹਾਨੂੰ ਹੋਰ ਵੀ ਸਮਾਨ ਦਿਖਾਉਂਦੇ ਹੈਗੇ। ਜਿਹੜੀਆਂ ਇਹ ਦੋ ਸਾਡੀਆਂ ਰੇਹੜੀਆਂ ਬਣਾਈਆਂ ਹੋਈਆਂ, ਇਹਦੇ ਵਿੱਚ ਇੱਕ ਰੇਹੜੀ ਦੇ ਵਿੱਚ ਸਾਡੇ ਝਾੜੂ ਹੁੰਦੇ ਹੈਗੇ ਤੇ ਪਾਣੀ ਵਾਲਾ ਢੋਲ ਰੱਖਿਆ ਹੋਇਆ ਤੇ ਨਾਲ ਕਲੀ ਪਾਉਣ ਵਾਲੀ ਮਸ਼ੀਨ ਬਣਾਈ ਹੋਈ ਹੈਗੀ। ਉਹ ਆਪਣੇ ਆਪ ਹੀ ਉਹਦੇ ਵਿੱਚ ਕਲੀ ਜਿਹੜੀ ਛਾਣ ਕੇ ਪਾਈ ਦੀ ਹੈ ਤੇ ਉਹ ਆਪਣੇ ਆਪ ਕਲੀ ਪਾ ਦਿੰਦੀ ਹੈ। ਤੇ ਇਹਦੇ ਵਿੱਚ ਪਾਣੀ ਛਿੜਕਣ ਲਈ ਜਿਹੜਾ ਲੱਗਿਆ ਹੋਇਆ, ਉਹ ਐਟੋਮੈਟਿਕ ਇਲੈਕਟ੍ਰੋਨਿਕ ਜਿਹੜਾ ਪੰਪ ਲਗਾਇਆ ਹੋਇਆ ਹੈਗਾ, ਉਹ ਅੱਗੇ ਅੱਗੇ ਪਾਣੀ ਦਾ ਛਿੜਕਾਅ ਕਰਦੇ ਆ। ਤੇ ਆਜੋ ਹੁਣ ਤੁਹਾਨੂੰ ਹੋਰ ਵੀ ਮੈਟਾਂ ਬਾਰੇ ਜਾਣਕਾਰੀ ਦਿੰਦੇ ਆ। ਜਿਹੜੇ ਮੈਟ ਹੈਗੇ, ਡੇਢ ਫੁੱਟ ਮੈਟ ਦੀ ਚੌੜਾਈ ਆ, ਸੌ ਫੁੱਟ ਦੀ ਇਹਦੀ ਲੈਂਥ ਆ। ਸਾਡੇ ਕੋਲੇ ਤਿੰਨ ਮੈਟ ਹੈਗੇ, ਤਿੰਨ ਸੌ ਫੁੱਟ ਇਹ ਜਿਹੜੇ ਹੈਗੇ ਹੈਗੇ। ਤੇ ਜਿਹੜੇ ਆਹ ਸਟੈਂਡ ਆ, ਇਹ ਸਾਡੇ ਚਾਰ ਆ। ਇੱਕ ਸਟੈਂਡ ਫ੍ਰੀ ਹੁੰਦਾ, ਤਿੰਨ ਸਟੈਂਡਾਂ ਦੇ ਉੱਤੇ ਮੈਟ ਲਪੇਟੇ ਹੋਏ ਆ। ਜਦੋਂ ਇੱਕ ਦੋ ਮੈਟ ਵਿਛਾਇਆ ਜਾਂਦਾ ਤਾਂ ਉਸ ਤੋਂ ਬਾਅਦ ਜਿਹੜਾ ਖਾਲੀ ਆ ਉਹਦੇ ਤੇ ਇਹ ਲਪੇਟ ਲਈਦਾ। ਤੇ ਜਿਹੜੀ ਉਹ ਕਲੀ ਪਾਉਣ ਵਾਲੀ ਮਸ਼ੀਨ ਹੈਗੀ, ਉਹ ਵੀ ਤੁਹਾਨੂੰ ਦਿਖਾਉਂਦੇ ਹੈਗੇ, ਉਹ ਵੀ ਬਹੁਤ ਵਧੀਆ ਬਣੀ ਹੋਈ ਹੈਗੀ। ਇਹ ਮਸ਼ੀਨ ਬਣੀ ਹੋਈ ਹੈ ਜੀ, ਇਹਦੇ ਵਿੱਚ ਕਲੀ ਪਾਈ ਹੁੰਦੀ ਹੈਗੀ ਸਾਡੀ। ਤੇ ਇਹਦੇ ਵਿੱਚ ਇਸ ਤਰ੍ਹਾਂ ਜਦੋਂ ਇਹਨੂੰ ਤੋਰਦੇ ਆ, ਮਗਰਲੇ ਟਾਇਰਾਂ ਦੇ ਨਾਲ ਹੀ ਜਿਹੜਾ ਇਹਦਾ ਬਣਿਆ ਹੋਇਆ ਵਿੱਚ ਦੇ ਸਿਸਟਮ, ਉਹ ਕਲੀ ਪਾਉਂਦਾ ਆਪਣੇ ਆਪ। ਕਲੀ ਵੀ ਇੰਨੇ ਵਧੀਆ ਢੰਗ ਨਾਲ ਪਾਉਂਦਾ, ਇਹ ਤੁਹਾਡੀ ਐਡਜਸਟਮੈਂਟ ਹੁੰਦੀ ਹੈ, ਘੱਟ ਵੱਧ ਪਾਉਣੀ ਆ। ਤੇ ਵੀਰ ਨੂੰ ਕਹੂੰਗਾ ਵੀ ਜਿਹੜਾ ਆਪਣਾ ਪੰਪ ਆ ਉਹ ਵੀ ਦਿਖਾ ਦਿਓ ਇੱਕ ਵਾਰੀ, ਪਾਣੀ ਪਾਉਣ ਵਾਲਾ ਜਿਹੜਾ ਛਿੜਕਾਅ ਕਰਦਾ, ਉਧਰ ਵੀ ਆ ਕੇ ਦਿਖਾ ਦਿਓ। ਇਹਦੇ ਵਿੱਚ ਜਿਹੜਾ ਪੰਪ ਲੱਗਿਆ ਹੋਇਆ, ਇਹ ਇੰਜਣ ਆ, ਪੈਟਰੋਲ ਤੇ ਚੱਲਦਾ ਹੈਗਾ ਤੇ ਇਹ ਬਹੁਤ ਵਧੀਆ ਪਾਣੀ ਦਾ ਛਿੜਕਾਅ ਵੀ ਅੱਗੇ ਅੱਗੇ ਪਾਣੀ ਦਾ ਛਿੜਕਾਅ ਕਰੀ ਜਾਂਦਾ ਹੈਗਾ। ਤੇ ਇਹਦੇ ਨਾਲ ਸਾਡੀ ਪੰਦਰਾਂ ਤੋਂ ਵੀਹ ਫੁੱਟ ਪਾਈਪ ਆ। ਤੇ ਆਹ ਝਾੜੂ ਆ ਜਿਹੜੇ ਸਾਡੇ, ਇਹ ਅੱਗੇ ਸਫਾਈ ਕਰਨ ਵਾਸਤੇ ਆ। ਤੇ ਕੁਛ ਝਾੜੂ ਸਾਡੇ ਬਿਲਕੁਲ ਫਰੈਸ਼ ਰੱਖੇ ਹੋਏ ਹੈਗੇ, ਜਿਹੜੇ ਮੈਟਾਂ ਦੀ ਸਫਾਈ ਕਰਦੇ ਹੈਗੇ ਮਹਾਰਾਜ ਦੇ ਸਤਿਕਾਰ ਲਈ। ਤੇ ਹੋਰ ਵੀ ਜਿਸ ਵੀ ਕਿਸੇ ਨੇ ਵੀਰ ਨੇ ਇਹ ਬਣਾਉਣੇ ਆ ਤਾਂ ਇਹ ਅਸੀਂ ਟੱਲੇਵਾਲ ਤੋਂ ਹੀ ਤਿਆਰ ਕਰਵਾਏ ਸੀਗੇ, ਜਿਹੜੇ ਰੂਲੇ ਹੈਗੇ, ਪੈਪ ਸਮਾਨ ਲਿਆ ਕੇ ਦਿੱਤਾ ਸੀ ਵੀਰ ਨੂੰ।
ਤੇ ਇਹ ਬਹੁਤ ਹੀ ਸਰੀ- ਸੌਖੇ ਤਰੀਕੇ ਨਾਲ ਬਣ ਜਾਂਦਾ, ਕੋਈ ਵੱਡੀ ਗੱਲ ਨਹੀਂ ਹੈਗੀ ਗੀ। ਸੋ ਸਾਰੇ ਭਰਾਵਾਂ ਨੂੰ ਬੇਨਤੀ ਆ, ਪਿੰਡਾਂ ਦੇ ਵਿੱਚ ਇਹ ਵੱਧ ਤੋਂ ਵੱਧ ਬਣਾਓ ਤੇ ਆਪਾਂ ਤਾਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਵੱਧ ਤੋਂ ਵੱਧ ਸਤਿਕਾਰ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।